ਅਸਲਾਮ ਵਾਲੇਕਮ ਵੀਰੋ, ਕੀ ਹਾਲ ਚਾਲ ਹੈ? ਭਾਈ ਅੰਮ੍ਰਿਤਪਾਲ ਤੇ ਭਾਈ ਹਰਪ੍ਰੀਤ ਸਿੰਘ ਦੇ ਵਕੀਲ ਪੂਰੀ ਡਿਟੇਲ ਦੇ ਨਾਲ ਦੱਸ ਰਹੇ ਆ ਕਿ ਕਿਸ ਤਰ੍ਹਾਂ ਪ੍ਰਸ਼ਾਸਨ ਇੱਕ ਗਹਿਰੀ ਸਾਜ਼ਿਸ਼ ਕਰਕੇ, ਵੱਡੀ ਸਾਜ਼ਿਸ਼ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਨੂੰ ਨਸ਼ੇ ਦੇ ਵਿੱਚ ਫਸਾਇਆ ਜਾ ਰਿਹਾ ਹੈ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਬਦਨਾਮੀ ਕੀਤੀ ਜਾ ਰਹੀ ਹੈ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਪੂਰੀ ਤਫਸੀਲ ਦੇ ਨਾਲ ਇਸ ਦੇ ਬਾਰੇ ਜਾਣਾਂਗੇ। ਸੋ ਚੱਲ ਕੇ ਵੀਡੀਓ ਦੇਖਦੇ ਹਾਂ ਤੇ ਇਸ ਦੇ ਬਾਰੇ ਜਾਣਦੇ ਹਾਂ।
ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਨੂੰ ਅੱਜ ਐਨਡੀਪੀਐਸ ਦੇ ਮਾਮਲੇ ਤਹਿਤ ਗ੍ਰਿਫਤਾਰ ਕੀਤਾ ਗਿਆ ਹੈ। ਮਾਨ ਸਿੰਘ ਖਾਰਾ ਜੀ ਮੇਰੇ ਨਾਲ ਹੀ ਗੱਲਬਾਤ ਉਹਨਾਂ ਕਰਾਂਗੇ। ਸਰ, ਕਿਵੇਂ ਦੇਖ ਰਹੇ ਹੋ? ਅੰਮ੍ਰਿਤਪਾਲ ਜੀ ਦਾ ਪ੍ਰਚਾਰ ਇਹ ਕਰ ਰਹੇ ਸੀ ਕਿ ਨਸ਼ੇ ਨੂੰ ਖਤਮ ਕਰਨਾ, ਪਰ ਉਹਨਾਂ ਦੇ ਸਕੇ ਭਰਾ ਦੇ ਉੱਪਰ ਐਨਡੀਪੀਐਸ ਦਾ ਪਰਚਾ ਦਰਜ ਕਰ ਲਿਆ ਜਾਂਦਾ ਔਰ ਕਹਿੰਦੇ ਨਸ਼ਾ ਕੰਜ਼ਿਊਮ ਕਰ ਰਹੇ ਸੀਗੇ।
ਨਹੀਂ, ਮੈਂ ਦੇਖੋ, ਇਹ ਜੋ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਜੋ ਬ੍ਰਦਰ ਭਾਈ ਹਰਪ੍ਰੀਤ ਸਿੰਘ ਉੱਪਰ ਜੋ ਇਹ ਝੂਠਾ ਪਰਚਾ ਦਰਜ ਕੀਤਾ ਗਿਆ ਹੈ, ਉਸ ਨੂੰ ਦੇਖ ਕੇ ਮੈਨੂੰ ਇੱਕ ਉਰਦੂ ਦਾ ਜੋ ਸ਼ੇਰ ਯਾਦ ਆ ਰਿਹਾ ਹੈ ਵੀ ਜੋ "तुम्हारा शहर तुम ही मुद्दई तुम ही मुंसिफ, ਯਕੀਨ ਹੈ ਕਿ ਕਸੂਰ ਹਮਾਰਾ ਨਿਕਲੇਗਾ।"
ਝੂਠਾ।
ਵੀ ਜਿਵੇਂ ਆਮ ਆਦਮੀ ਪਾਰਟੀ ਇੱਕ ਸੱਤਾਧਾਰੀ ਧਿਰ ਹੈ, ਸਾਰੀ ਪੁਲਿਸ ਮਸ਼ੀਨਰੀ ਇਹਨਾਂ ਦੇ ਕੋਲ ਹੈ, ਇਹ ਜੋ ਚਾਹਣ, ਮਰਜ਼ੀ ਚਾਹਣ, ਉਵੇਂ ਕਰ ਸਕਦੇ ਨੇ। ਮੈਂ ਤਾਂ ਪਹਿਲਾਂ ਦੇਖੋ FIR ਨੂੰ ਦੇਖ ਕੇ ਹਾਸਾ ਆ ਰਿਹਾ ਵੀ ਇੱਕ ਜੋ ਨੈਸ਼ਨਲ ਹਾਈਵੇ ਹੁੰਦੀ ਹੈ, ਉਹ ਪਬਲਿਕ ਪਲੇਸ ਹੁੰਦੀ ਹੈ, ਇੱਕ ਥੋਰੋਫੇਅਰ ਹੁੰਦਾ ਹੈ, ਉੱਥੇ ਕਹਿ ਰਹੇ ਨੇ ਵੀ ਜੋ ਇੱਕ ਬੰਦਾ ਗੱਡੀ ਦੇ ਵਿੱਚ ਖਲੋ ਕੇ ਤੇ ਨਸ਼ਾ ਕਰ ਰਿਹਾ ਸੀ। ਕਦੇ ਆਪਾਂ ਦੇਖਿਆ ਨਹੀਂ ਹੋਣਾ, ਨਾ ਤੁਸੀਂ ਦੇਖਿਆ ਹੋਣਾ, ਮੈਂ ਦੇਖਿਆ ਹੋਣਾ ਵੀ ਨੈਸ਼ਨਲ ਹਾਈਵੇ 4 ਲੇਨ ਰੋਡ ਦੇ ਉੱਪਰ ਖੜ ਕੇ ਕੋਈ ਬੰਦਾ ਇਹ ਕਰ ਰਿਹਾ ਹੋਵੇ ਤੇ ਨਾਲ ਦੀ ਨਾਲ ਉੱਥੇ ਮੌਕੇ ਦੇ ਉੱਪਰ ਪੁਲਿਸ ਆ ਰਹੀ ਹੋਵੇ ਜਾਂ ਪੁਲਿਸ ਉੱਥੇ ਗੱਡੀਆਂ ਨੂੰ ਚੈਕਿੰਗ ਕਰ ਰਹੀ ਹੋਵੇ, ਖੜੀਆਂ ਗੱਡੀਆਂ ਨੂੰ। ਤਾਂ ਦੇਖੋ, ਇੱਕ ਕੋਈ ਸੁਨਸਾਨ ਜਗ੍ਹਾ ਹੁੰਦੀ ਜਾਂ ਕੋਈ ਕੁਝ ਹੋਰ ਹੁੰਦਾ, ਕੋਈ ਗਲੀ ਮੁਹੱਲਾ ਹੁੰਦਾ, ਤਾਂ ਵੀ ਇਹ ਗੱਲ ਕਿਤੇ ਨਾ ਕਿਤੇ ਤੱਕ ਕੁਝ ਸਮਝ ਆ ਸਕਦੀ ਸੀ। ਪਰ ਇੱਥੇ ਮੈਂ ਸਮਝ ਇਹੀ ਪਾ ਰਿਹਾ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਚੋਣ ਮੈਨੀਫੈਸਟੋ ਦੇ ਉੱਪਰ ਜਿਸ ਮੁੱਦੇ ਦੇ ਉੱਪਰ ਸਾਰਾ ਪੰਜਾਬ ਇਕੱਠਾ ਹੈ, ਉਹ ਹੈ ਨਸ਼ਾ ਮੁਕਤੀ ਦੇ ਅਗੇਂਸਟ ਡਰੱਗ ਅਬਿਊਜ਼।
ਨਸ਼ਾ, ਬਿਲਕੁਲ।
ਤਾਂ ਉਸੇ ਚੀਜ਼ ਨੂੰ ਟਾਰਗੇਟ ਕਰਨ ਦੀ ਖਾਤਰ ਮੈਂ ਕਹੂੰਗਾ ਇਹ ਜਿਹੜਾ ਸਾਰਾ ਸ਼ੜਯੰਤਰ ਹੈ, ਇਹ ਭਾਈ ਅੰਮ੍ਰਿਤਪਾਲ ਸਿੰਘ ਦੇ ਉਲਟ ਇਹ ਮੈਂ ਕਹੂੰਗਾ ਰਚਿਆ ਗਿਆ ਜੀ।
ਇਹ ਅਸਲ ਗੱਲ।
ਦੂਜੇ ਪਾਸੇ ਕਿਹਾ ਗਿਆ ਕਿ ਕਹਿੰਦੇ ਵੀਡੀਓਗ੍ਰਾਫੀ ਵੀ ਕਾਫੀ ਉਹਨਾਂ ਦੇ ਕੋਲ ਹੈਗੀ, ਸਬੂਤ ਕਹਿੰਦੇ ਵੀ ਜਿਹੜਾ ਫੋਇਲ ਪੇਪਰ ਹੁੰਦਾ ਜਾਂ ਹੋਰ ਜਿਹੜਾ ਮਟੀਰੀਅਲ ਹੁੰਦਾ, ਉਹ ਵੀ ਕਹਿੰਦੇ ਪਾਇਆ ਗਿਆ ਹੈਗਾ। ਔਰ ਇੱਕ ਖਾਸ ਗੱਲ ਕਹਿੰਦੇ ਮੈਡੀਕਲ ਰਿਪੋਰਟ ਪੋਜ਼ਿਟਿਵ ਹੈ, ਜਿਹੜਾ ਦਾਅਵਾ ਕੀਤਾ ਜਾਂਦਾ ਹੈ।
ਨਹੀਂ, ਦੇਖੋ ਸਰ, ਮੈਂ ਕਹੂੰਗਾ ਇੱਕ ਇਹੋ ਜਿਹਾ ਕੇਸ ਜਿਸ ਦੇ ਵਿੱਚ 3-4 ਗ੍ਰਾਮ ਦੀ ਰਿਕਵਰੀ ਦੇ ਵਿੱਚ ਇੱਕ ਜ਼ਿਲ੍ਹੇ ਦੇ ਐਸਐਸਪੀ ਪ੍ਰੈਸ ਕਾਨਫਰੰਸ ਕਰ ਰਹੇ ਹੈ ਤੇ ਉਸ ਪ੍ਰੈਸ ਕਾਨਫਰੰਸ ਇਹ ਵੀ ਕਹਿ ਰਿਹਾ ਮੈਨੂੰ ਪਤਾ ਨਹੀਂ ਵੀ ਇਹ ਕਿਸ ਦਾ ਬ੍ਰਦਰ ਹੈ, ਕਿਸ ਦਾ ਬ੍ਰਦਰ ਨਹੀਂ ਹੈ। ਤਾਂ ਉੱਥੋਂ ਇਹ ਲੱਗਦਾ ਹੈ ਵੀ ਜੇ ਕਿਤੇ 3-4 ਗ੍ਰਾਮ ਦੇ ਵਿੱਚ ਵੀ ਪੁਲਿਸ ਪ੍ਰੈਸ ਕਾਨਫਰੰਸ ਕਰਨ ਲੱਗ ਪਵੇ ਤਾਂ ਸ਼ਾਮ ਤੱਕ ਜਿਹੜੀ ਮੈਂ ਕਹੂੰਗਾ ਪੁਲਿਸ ਮੁਲਾਜ਼ਮ ਫੀਲਡ 'ਚ ਘੱਟ ਹੋਣਗੇ ਤੇ ਉਹ ਫੇਸਬੁੱਕ ਤੇ ਜ਼ਿਆਦਾ ਲਾਈਵ ਹੋਇਆ ਕਰਨਗੇ। ਤਾਂ ਮੈਂ ਕਹੂੰਗਾ ਵੀ ਕਿਵੇਂ ਇੱਕ ਹਾਇਰ ਪੁਲਿਸ ਅਥਾਰਟੀਜ਼ ਨੂੰ ਯੂਜ਼ ਕਰਕੇ ਇਹ ਸਾਰਾ ਕੁਝ ਕੀਤਾ ਗਿਆ ਹੈ। 3-4 ਗ੍ਰਾਮ ਰਿਕਵਰੀ ਪਲਾਂਟ ਕਰਨੀ ਕੋਈ ਵੱਡੀ ਗੱਲ ਨਹੀਂ ਹੁੰਦੀ, ਇਹ ਤਾਂ ਕੋਈ ਵੈਸੇ ਹੀ ਮੌਜੂਦ ਹੋ ਸਕਦੀ ਹੈ ਕਿਸੇ ਪੁਲਿਸ ਮੁਲਾਜ਼ਮ ਕੋਲੇ ਕਿਤੋਂ।
ਮੈਡੀਕਲ ਰਿਪੋਰਟ ਪੋਜ਼ਿਟਿਵ ਆਉਣੀ ਹੋ ਸਕਦੀ ਹੈ ਕਿ ਗੜਬੜੀ ਹੋ ਜੇ?
ਨਹੀਂ, ਦੇਖੋ, ਮੈਂ ਬੜੀਆਂ ਮੈਡੀਕਲ ਰਿਪੋਰਟਾਂ ਵੀ ਜੋ ਦੇਖੀਆਂ ਨੇ, ਐਨਡੀਪੀਐਸ ਐਕਟ ਦੇ ਵਿੱਚ ਡੋਪ ਟੈਸਟ ਹੁੰਦਾ, ਜੋ ਦਫਾ 27 ਐਨਡੀਪੀਐਸ ਲਾਉਂਦੇ ਨੇ, ਉਹਦੇ ਉੱਪਰ ਕੋਈ ਲੰਮੀ ਚੌੜੀ ਗੱਲ ਨਹੀਂ ਲਿਖੀ ਹੁੰਦੀ, ਇੱਕ ਲਾਲ ਪੈਨ ਦੇ ਨਾਲ ਪਲੱਸ ਕਰਕੇ VE positive ਲਿਖਿਆ ਹੁੰਦਾ ਹੈ ਜਾਂ ਲਾਲ ਪੈਨ ਦੇ ਨਾਲ ਮਾਈਨਸ ਪਾ ਕੇ VE negative ਲਿਖਿਆ ਹੁੰਦਾ ਹੈ। ਤਾਂ ਉਹ ਤਾਂ ਬੜਾ ਕੁਝ ਸਿੰਪਲ ਜਿਹੀ ਗੱਲ ਹੁੰਦੀ ਹੈ, ਜਿਵੇਂ ਮਰਜ਼ੀ ਲਿਖ ਦੇਣ ਉਹ ਤਾਂ। ਜਦੋਂ ਇੱਕ ਜ਼ਿਲ੍ਹੇ ਦਾ ਐਸਐਸਪੀ ਹੀ ਇੱਕ ਪ੍ਰੈਸ ਕਾਨਫਰੰਸ 3-4 ਗ੍ਰਾਮ ਦੀ ਰਿਕਵਰੀ ਦੇ ਵਿੱਚ ਪ੍ਰੈਸ ਕਾਨਫਰੰਸ ਕਰਨ ਲੱਗ ਪਵੇ, ਤਾਂ ਮੇਰੇ ਹਿਸਾਬ ਨਾਲ ਸਾਰਾ ਕੁਝ ਕ੍ਰਿਸਟਲ ਕਲੀਅਰ ਹੋ ਜਾਂਦਾ ਹੈ ਵੀ ਬਹੁਤ ਵੱਡੇ ਜਿਹੜੇ ਪੁਲਿਸ ਦੇ ਅਧਿਕਾਰੀ ਨੇ, ਉਹ ਇਨਵੋਲਵ ਨੇ ਇਸ ਚੀਜ਼ ਦੇ ਵਿੱਚ। ਉੱਪਰ ਜਿਹੜੀ ਪਾਵਰ ਬੈਠੀ ਹੈ, ਜੋ ਮੁੱਖ ਮੰਤਰੀ ਲੈਵਲ ਦੀ ਹੈ, ਮੰਤਰੀ ਲੈਵਲ ਦੀ ਹੋ ਸਕਦੀ ਹੈ, ਉਹਨਾਂ ਦੇ ਇਸ਼ਾਰਿਆਂ ਦੇ ਉੱਪਰ ਇੱਕ ਮੈਂ ਕਹੂੰਗਾ ਇਹ ਸਾਰਾ ਕੁਝ ਕੀਤਾ ਗਿਆ ਜੀ।
ਤੁਹਾਡੀ ਪਰਿਵਾਰ ਨਾਲ ਗੱਲਬਾਤ ਹੋਈ ਹੈ, ਪਰਿਵਾਰ ਦਾ ਕੀ ਕਹਿਣਾ? ਕਿਉਂਕਿ ਘਰ ਦੇ ਵਿੱਚ ਬੰਦਾ ਜਦੋਂ ਰਹਿੰਦਾ, ਕਈ ਵਾਰੀ ਚਲੋ ਹੁੰਦਾ, ਕੋਈ ਜ਼ਰੂਰੀ ਨਹੀਂ ਕਿ ਤੁਸੀਂ ਨਸ਼ਿਆਂ ਦੇ ਖਿਲਾਫ ਲੜ ਰਹੇ ਹੋ, ਤੁਹਾਡਾ ਭਰਾ ਸਹੀ ਹੋਵੇ, ਮੈਂ ਲੜ ਰਿਹਾ, ਮੇਰਾ ਭਰਾ ਸਹੀ ਹੋਵੇ। ਪਰਿਵਾਰ ਕੀ ਕਹਿ ਰਿਹਾ ਹੈਗਾ?
ਨਹੀਂ ਦੇਖੋ, ਪਰਿਵਾਰ ਤਾਂ ਕਹਿ ਰਿਹਾ ਵੀ ਦੇਖੋ, ਭਾਈ ਹਰਪ੍ਰੀਤ ਸਿੰਘ ਕਦੇ ਘਰ ਤੋਂ ਬਾਹਰ ਹੀ ਬਹੁਤ ਘੱਟ ਜਾਂਦੇ ਨੇ, ਕੋਈ ਬਹੁਤ ਹੀ ਕੋਈ ਕੰਮ ਕੋਈ ਐਸਾ ਕੋਈ ਬਹੁਤ ਨਾਮ ਬਰਾਬਰ ਹੀ ਹੁੰਦਾ। ਤੇ ਉਹ ਕੱਲ੍ਹ ਕੋਈ ਰਈਏ ਮੰਡੀ ਕੰਮ ਸੀ ਸ਼ਾਮ ਨੂੰ, ਤੇ ਉੱਥੇ ਰਈਏ ਮੰਡੀ ਤੱਕ ਜਾਣਾ ਸੀ। ਜਦੋਂ ਕੋਈ 15-20 ਮਿੰਟ, ਅੱਧੇ ਘੰਟੇ ਬਾਅਦ ਉਹ ਘਰੇ ਨਹੀਂ ਆਏ, ਤਾਂ ਉਸ ਤੋਂ ਬਾਅਦ ਵਿੱਚ ਜੋ ਪਰਿਵਾਰ ਨੂੰ ਕਾਫੀ ਟੈਨਸ਼ਨ ਪਈ, ਫੋਨ ਵੀ ਸਵਿਚ ਆਫ ਆ ਰਿਹਾ ਸੀ। ਤਾਂ ਉਸ ਤੋਂ ਬਾਅਦ 'ਚੋਂ ਉਹਨਾਂ ਨੇ ਮਿਸਿੰਗ ਰਿਪੋਰਟ ਜੋ ਲਿਖਾਉਣ ਬਾਰੇ ਵੀ ਸੋਚਿਆ ਤੇ ਉਹ ਗਏ ਵੀ ਉੱਥੇ। ਫਿਰ ਉਹਨਾਂ ਨੇ ਕਹਿਤਾ, ਨਹੀਂ ਚਲੋ ਸ਼ਾਮ ਨੂੰ ਆ ਜਾਣਗੇ, ਸਵੇਰੇ ਆ ਜਾਣਗੇ, ਇੱਕ ਵਾਰੀ ਆਪਾਂ ਆਪ ਲੱਭਣ ਜਾਈਏ। ਤੇ ਸਵੇਰੇ ਪਤਾ ਲੱਗਿਆ ਵੀ ਇਹ ਝੂਠਾ ਪਰਚਾ ਦਰਜ ਕਰ ਦਿੱਤਾ ਜੀ।
ਹੁਣ ਅਗਲਾ ਲੀਗਲ ਐਂਗਲ ਤੁਹਾਡਾ ਕੀ ਰਹਿਣ ਵਾਲਾ ਇਸ ਮਾਮਲੇ ਦੇ ਵਿੱਚ?
ਦੇਖੋ, ਲੀਗਲ ਐਂਗਲ ਤਾਂ ਇਹੀ ਹੈ ਵੀ ਕੋਈ 2-4 ਗ੍ਰਾਮ ਦੀ ਰਿਕਵਰੀ ਪਲਾਂਟ ਕੀਤੀ ਹੈ ਪੁਲਿਸ ਨੇ, ਤਾਂ ਉਸ ਦੇ ਵਿੱਚ ਕੀ ਹੈ, ਜੋ ਸੈਸ਼ਨਸ ਕੋਰਟ ਤੋਂ ਜ਼ਮਾਨਤ ਹੋ ਜਾਣੀ ਚਾਹੀਦੀ ਹੈ, ਨਾਨ ਕਮਰਸ਼ੀਅਲ ਕੁਆਂਟੀਟੀ ਹੈ ਇਹ, ਜੋ ਸਾਰਾ ਪ੍ਰੋਸੀਜਰ ਅਡਾਪਟ ਕਰਾਂਗੇ ਤੇ ਮੇਰੇ ਹਿਸਾਬ ਨਾਲ ਬੜੀ ਛੇਤੀ ਜੋ ਬੇਲ ਹੋ ਜਾਣੀ ਚਾਹੀਦੀ ਹੈ।
ਕੈਮਰਾਮੈਨ ਗੁਰਜੰਟ ਦੇ ਨਾਲ ਰੋਹਿਤ ਬੰਸਲ, ਜ਼ੀ ਮੀਡੀਆ, ਚੰਡੀਗੜ੍ਹ।
ਵੀਰੋ, ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਖਾਰਾ ਸਾਹਿਬ ਨੇ ਬਿਲਕੁਲ ਗੱਲ ਜਿਹੜੀ ਕੀਤੀ ਹੈ ਕਿ ਛੋਟੀ ਜਿਹੀ ਮਿਕਦਾਰ ਦੇ ਵਿੱਚ 4 ਗ੍ਰਾਮ ਦੀ ਕਿਤੇ ਵੀ ਪਲਾਂਟਡ ਕੀਤੀ ਜਾ ਸਕਦੀ ਹੈ। ਅਸਲ ਵੀਰੋ, ਜਿਹੜੇ ਸ਼ਵਾਹਿਦ ਹੈਗੇ ਹੈ, ਉਹ ਪਤਾ ਚੱਲ ਸਕਦੇ ਹੈ ਜਿਹੜੇ ਉਹਨਾਂ ਦੇ ਕਰੀਬੀ ਸਾਥੀ ਹੈ, ਜਿਹੜੇ ਉਹਨਾਂ ਦੇ ਨਾਲ ਰਹਿੰਦੇ ਹੈ। ਫਿਰ ਅਗਰ ਪੁਲਿਸ ਇਹਦੀ ਪੂਰੀ ਚੇਨ ਦੱਸਦੀ ਹੈ, ਅਗਰ ਉਹਨਾਂ ਕੋਲ 4 ਗ੍ਰਾਮ ਆਈ ਹੈ, ਕਿੱਥੋਂ ਆਈ ਹੈ, ਕਿੱਥੋਂ ਲਈ ਗਈ ਹੈ, ਫਿਰ ਅੱਗੇ ਕਿੱਥੋਂ ਲਈ ਗਈ ਹੈ। ਫਿਰ ਦੂਸਰਾ ਹਾਈਵੇ ਤੇ ਵਾਕਿਆ ਹੋਣਾ, ਹਾਈਵੇ ਤੇ ਕੋਈ ਬੰਦਾ ਗੱਡੀ ਖੜ੍ਹੀ ਕਰਕੇ ਇਸ ਤਰ੍ਹਾਂ ਦਾ ਕੰਮ ਨਹੀਂ ਕਰਦਾ, ਕਿਉਂਕਿ ਹਾਈਵੇ ਦੇ ਉੱਪਰ ਜ਼ਰਾ ਜਿੰਨੀ ਵੀਰੋ ਬ੍ਰੇਕ ਲੱਗੇ ਤੇ ਦੂਰ ਤੱਕ ਲਾਈਨਾਂ ਲੱਗ ਜਾਂਦੀਆਂ ਤੇ ਵੱਡਾ ਐਕਸੀਡੈਂਟ ਹੋਣ ਦਾ ਬੜੇ ਚਾਂਸਸ ਹੁੰਦੇ ਆ। ਤੇ ਦੂਸਰੇ ਹਾਈਵੇ ਤੇ ਪੁਲਿਸ ਕਦੀ ਵੀ ਪੈਟਰੋਲਿੰਗ ਨਹੀਂ ਕਰਦੀ, ਬਹੁਤ ਘੱਟ ਤਾਦਾਦ ਦੇ ਵਿੱਚ ਹੁੰਦੀ ਹੈ। ਹਾਈਵੇ ਪੁਲਿਸ ਹੁੰਦੀ ਹੈ ਜਿਹੜੀ ਆ ਕੇ ਅਗਰ ਕਿਸੇ ਦੀ ਗੱਡੀ ਖਰਾਬ ਹੋ ਜਾਂਦੀ, ਮਸਲਾ ਹੋ ਜਾਂਦਾ, ਉਹ ਤੇ ਹੱਲ ਕਰਦੇ ਆ। ਵੀਰੋ, ਇਹ ਮਾਮਲਾ ਕੋਈ ਇਹਦੀ ਸਮਝ ਨਹੀਂ ਆ ਰਹੀ। ਬਿਲਕੁਲ ਜਿਸ ਤਰ੍ਹਾਂ ਵਕੀਲ ਸਾਹਿਬ ਨੇ ਕਿਹਾ ਵੈ ਕਿ ਅਗਰ ਉੱਪਰ ਲੈਵਲ ਤੱਕ ਹਾਈ ਪਾਵਰ ਇਹਦੇ ਵਿੱਚ ਇਨਵੋਲਵ ਹੋਵੇ, ਜਿਸ ਤਰ੍ਹਾਂ ਕਿ ਸੀਐਮ ਸਾਹਿਬ, ਤੇ ਫਿਰ ਡੀਜੀਪੀ ਜਾਂ ਵੱਡਾ ਕੋਈ ਅਫਸਰ ਅਗਰ ਉਹ ਵੀ ਵਿੱਚ ਇਨਵੋਲਵ ਹੈ, ਨਾਲ ਮਿਲੇ ਹੋਏ ਹੈ, ਜਿਸ ਤਰ੍ਹਾਂ ਉਹਨਾਂ ਨੇ ਵੱਡੇ ਉਹਨਾਂ ਦੇ ਐਸਐਸਪੀ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਤੇ ਵੀਰੋ ਛੋਟੇ ਅਮਲੇ ਵਾਸਤੇ ਕਿਹੜੀ ਗੱਲ ਹੈ ਕਿ ਥੋੜ੍ਹੀ ਜਿਹੀ ਨੀ ਜਿਹੜੀ ਹੈਗੀ ਹੈ ਉਹ ਪਲਾਂਟ ਕਰ ਦਿੱਤਾ ਜਾਵੇ, ਕਿਸੇ ਤਰ੍ਹਾਂ ਦਾ ਵੀ ਨਸ਼ਾ, ਕਿਸੇ ਤਰ੍ਹਾਂ ਦੀ ਵੀ ਕਾਰਵਾਈ ਪਾਉਣ ਦਾ ਮਕਸਦ ਇਹ ਹੈ ਕਿ ਬਦਨਾਮ ਕਰਨਾ ਭਾਈ ਅੰਮ੍ਰਿਤਪਾਲ ਸਿੰਘ ਨੂੰ, ਉਹਨਾਂ ਦੇ ਪਰਿਵਾਰ ਨੂੰ, ਕਿਉਂਕਿ ਉਹਨਾਂ ਦੇ ਸਾਰੇ ਕੰਮ ਹਰਪ੍ਰੀਤ ਕਰ ਰਹੇ ਹੈ। ਉਹਨਾਂ ਦੀ ਕੰਪੇਨ ਵੀ ਉਹਨਾਂ ਨੇ ਚਲਾਈ, ਅੱਗੇ ਇੱਕ ਜਲਸਾ ਵੀ ਕਰ ਰਹੇ ਸੀ, ਹੋਰ ਵੀ ਹਰ ਤਰ੍ਹਾਂ ਦੇ ਮਾਮਲਾਤ ਲੀਗਲ ਉਹੀ ਡੀਲ ਕਰ ਰਹੇ ਹੈ। ਅਗਰ ਉਹਨਾਂ ਨੂੰ ਜਿਸ ਤਰ੍ਹਾਂ ਹੁੰਦਾ ਕਿ ਕਿਸੇ ਲੜਾਈ ਹੋ ਜਾਵੇ ਤਾਂ ਲੜਾਈ ਦੇ ਵਿੱਚ ਹਮੇਸ਼ਾ ਮੁਖਾਲਫੀਨ ਇਹੀ ਕਹਿੰਦੇ ਕਿ ਜਿਹੜਾ ਬੰਦਾ ਉਹਨਾਂ ਦਾ ਨੱਠ ਭੱਜ ਕਰਨ ਵਾਲਾ ਨਾ, ਉਹਨੂੰ ਵਿੱਚ ਰੱਖੋ, ਤਾਂ ਕਿ ਉਹਨਾਂ ਦੇ ਪਿੱਛੇ ਕੋਈ ਨੱਠ ਭੱਜ ਕਰਨ ਵਾਲਾ, ਕਾਨੂੰਨੀ ਕਾਰਵਾਈ ਕਰਨ ਵਾਲਾ ਬੰਦਾ ਨਾ ਰਵੇ। ਤੇ ਮੈਨੂੰ ਤੇ ਇਹੀ ਲੱਗਦਾ ਵਾ ਕਿ ਹਰਪ੍ਰੀਤ ਸਿੰਘ ਨੂੰ ਅੰਦਰ ਕਰਨ ਦਾ ਮਕਸਦ ਹੀ ਇਹ ਹੈ, ਉਹਨਾਂ ਤੇ ਇਲਜ਼ਾਮ ਲਾਉਣ ਦਾ, ਕਿ ਉਹਨਾਂ ਦੇ ਮਗਰ ਜਿਹੜੀ ਕਰਨ ਡਏ ਨੇ ਨੱਠ ਭੱਜ, ਕਾਨੂੰਨੀ ਕਾਰਵਾਈ, ਉਹ ਖਤਮ ਹੋ ਜਾਵੇ। ਫਿਰ ਦੂਸਰਾ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਫੇਮ ਹੈ, ਜਿਹੜੇ ਲੋਕਾਂ ਨੂੰ ਪਿਆਰ ਕਰਦੇ ਆ, ਜਿਹੜੇ ਮੁਹੱਬਤ ਕਰਦੇ ਆ, ਮਕਬੂਲੀਅਤ ਹੈ, ਉਹ ਖਤਮ ਹੋ ਜਾਵੇ, ਲੋਕਾਂ ਦੇ ਦਿਲਾਂ ਵਿੱਚ ਨਫ਼ਰਤ ਪੈਦਾ ਹੋ ਜਾਵੇ। ਤੇ ਵੀਰੋ, ਤੁਹਾਡੀ ਇਸ ਦੇ ਬਾਰੇ ਕੀ ਰਾਏ ਹੈ? ਤੁਸੀਂ ਕੀ ਸੋਚਦੇ ਜੀ, ਇਹ ਸੱਚ ਹੈ ਜਾਂ ਕਿ ਬੜੀ ਵੱਡੀ ਕੋਈ ਸਾਜ਼ਿਸ਼ ਹੈ? ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਢੇਰ ਸਾਰਾ ਖਿਆਲ ਰੱਖਿਓ, ਦੁਆਵਾਂ ਯਾਦ ਰੱਖਿਓ। ਅੱਲਾ ਹਾਫਿਜ਼।